ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾਵਾਂਗੇ ਬ੍ਰੈਡ ਦੇ ਸੈਂਡਵਿਚ। ਤੇ ਇੱਥੇ ਅਸੀਂ ਬ੍ਰੈਡ ਲੈ ਲਈ ਸੀ ਤੇ ਸਭ ਤੋਂ ਪਹਿਲਾਂ ਅਸੀਂ ਬ੍ਰੈਡ ਨੂੰ ਘਿਓ ਲਾ ਕੇ ਤੇ ਇਹਨੂੰ ਕਰੰਚੀ ਜਿਹਾ ਬਣਾ ਲਵਾਂਗੇ। ਤਵੇ ਦੇ ਉੱਪਰ ਅਸੀਂ ਘਿਓ ਲਗਾ ਦੇਵਾਂਗੇ। ਤੇ ਹੁਣ ਅਸੀਂ ਇਹਦੇ ਉੱਪਰ ਪਹਿਲੇ ਬ੍ਰੈਡ ਰੱਖ ਦੇਵਾਂਗੇ। ਬ੍ਰੈਡ ਦੇ ਉੱਪਰ ਅਸੀਂ ਹੁਣ ਟਮਾਟੋ ਕੈਚਅਪ ਲਾ ਦੇਵਾਂਗੇ। ਦੋਨਾਂ ਬ੍ਰੈਡਾਂ ਦੇ ਉੱਪਰ ਅਸੀਂ ਇਸ ਤਰ੍ਹਾਂ ਟਮਾਟੋ ਕੈਚਅਪ ਲਾ ਦਾਂਗੇ। ਤੇ ਹੁਣ ਅਸੀਂ ਇਹਦੇ ਉੱਪਰ ਪਨੀਰ ਨੂੰ ਕ੍ਰਸ਼ ਕਰ ਦੇਵਾਂਗੇ। ਤੇ ਇਹ ਸੈਂਡਵਿਚ ਬਹੁਤ ਜ਼ਿਆਦਾ ਟੇਸਟ ਲੱਗਦੇ ਆ, ਇਸ ਤਰ੍ਹਾਂ ਆਪਾਂ ਇਹਨੂੰ ਬਣਾ ਕੇ ਖਾਈਏ। ਤੇ ਪਨੀਰ ਨੂੰ ਕ੍ਰਸ਼ ਕਰ ਲਿਆ ਸੀ ਤੇ ਹੁਣ ਅਸੀਂ ਇਹਦੇ ਉੱਪਰ ਇਸ ਤਰ੍ਹਾਂ ਆਪਾਂ ਟਮਾਟਰ ਲਾ ਦੇਵਾਂਗੇ। ਆਪਣੇ ਕੋਲ ਜਿਹੜੀਆਂ ਵੀ ਸਬਜ਼ੀਆਂ ਹੋਈਆਂ, ਅਸੀਂ ਉਹ ਹੀ ਇਹਦੇ ਉੱਪਰ ਇਸ ਤਰ੍ਹਾਂ ਲਾ ਦੇਵਾਂਗੇ। ਜਿਸ ਤਰ੍ਹਾਂ ਵੀ ਬੱਚਿਆਂ ਨੂੰ ਜਿਹੜੀਆਂ ਵੀ ਸਬਜ਼ੀਆਂ ਪਸੰਦ ਹੋਣ, ਉਹ ਹੀ ਆਪਾਂ ਉੱਪਰ ਬ੍ਰੈਡ ਦੇ ਉੱਪਰ ਲਾ ਦਾਂਗੇ। ਟਮਾਟਰ ਪਿਆਜ਼ ਅਸੀਂ ਉੱਪਰ ਬ੍ਰੈਡ ਦੇ ਲਾਤੇ ਤੇ ਹੁਣ ਅਸੀਂ ਫੇਰ ਉੱਪਰੋਂ ਦੀ ਪਨੀਰ ਨੂੰ ਕ੍ਰਸ਼ ਕਰ ਦੇਵਾਂਗੇ। ਪਨੀਰ ਨੂੰ ਕ੍ਰਸ਼ ਕਰ ਦਿੱਤਾ ਸੀ। ਹੁਣ ਅਸੀਂ ਇਹਦੇ ਉੱਪਰ ਥੋੜਾ ਥੋੜਾ ਨਮਕ ਪਾ ਦੇਵਾਂਗੇ। ਉੱਪਰੋਂ ਦੀ ਪਾ ਦੇਵਾਂਗੇ ਓਰਗੈਨੋ, ਲਾਲ ਚਿੱਲੀ। ਤੇ ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ ਇਸ ਤਰ੍ਹਾਂ। 3-4 ਮਿੰਟ ਮੈਂ ਸੈਂਡਵਿਚ ਨੂੰ ਪਕਾ ਲਿਆ ਸੀ ਤੇ ਹੁਣ ਅਸੀਂ ਇਹਨੂੰ ਦੇਖ ਲਵਾਂਗੇ। ਤੇ ਸੈਂਡਵਿਚ ਬਣ ਕੇ ਤਿਆਰ ਆ। ਤੇ ਬਹੁਤ ਵਧੀਆ ਇਹ ਕਰੰਚੀ ਸੈਂਡਵਿਚ ਬਣਦੇ ਆ ਪਨੀਰ, ਟਮਾਟਰ, ਪਿਆਜ਼ ਦੇ ਨਾਲ। ਤੇ ਜੇ ਆਪਾਂ ਇਹਨੂੰ ਗ੍ਰੀਨ ਚਟਣੀ ਉੱਤੇ ਪਸੰਦ ਕਰਦੇ ਹਾਂ ਤਾਂ ਆਪਾਂ ਗ੍ਰੀਨ ਚਟਣੀ ਪਾ ਕੇ ਵੀ ਇਹਨੂੰ ਖਾ ਸਕਦੇ ਹਾਂ, ਬਹੁਤ ਜ਼ਿਆਦਾ ਇਹ ਟੇਸਟ ਲੱਗਣਗੇ।
ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਸੈਂਡਵਿਚ ਬਹੁਤ ਜ਼ਿਆਦਾ ਬਣ ਕੇ ਤਿਆਰ ਹੋ ਗਏ ਆ ਤੇ ਬਹੁਤ ਇਹ ਕ੍ਰਿਸਪੀ ਸੈਂਡਵਿਚ ਬਣਦੇ ਆ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।